ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਸਮੇਂ ਹੈਗੇ ਹਾਂ ਜੀ ਖਾਲਸੇ ਦੀ ਜਨਮ ਭੂਮੀ ਸ਼੍ਰੀ Anadpur Sahib ਵਿਖੇ। ਜਿਵੇਂ ਸ਼੍ਰੀ Anadpur Sahib ਵਿਖੇ ਸ਼੍ਰੀ Guru Teg Bahadur Sahib Ji ਦਾ 350 ਸਾਲਾ ਸ਼ਹੀਦੀ ਦਿਹਾੜਾ ਜਿਹੜਾ ਉਹਦੇ ਸੰਬੰਧ 'ਚ ਬਹੁਤ ਵੱਡੇ ਸਮਾਗਮ ਹੋ ਰਹੇ ਨੇ। 23, 24 ਤੇ 25 ਤਰੀਕ ਨੂੰ ਜਿਹੜਾ ਇੱਥੇ ਸ਼ਹੀਦੀ ਦਿਹਾੜੇ ਦੇ ਸਮਾਗਮ ਨੇ। ਆਪਾਂ ਇੱਥੇ ਦਰਸ਼ਨਾਂ ਦੇ ਲਈ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ, ਜਿਵੇਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿਹੜੇ ਸਥਾਨ ਤੇ ਸ੍ਰੀ Guru Teg Bahadur Sahib Ji ਦੇ ਸ਼ੀਸ਼ ਦਾ ਜਿਹੜਾ ਉਹ ਸੰਸਕਾਰ ਕੀਤਾ ਗਿਆ ਸੀ। ਮੈਂ ਇਸ ਸਮੇਂ ਪਾਰਕਿੰਗ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਇੱਧਰ ਬਹੁਤ ਗੱਡੀਆਂ ਜਿਹੜੀਆਂ ਉਹ ਖੜੀਆਂ ਨੇ ਨਾ ਪਾਰਕਿੰਗ ਦੇ ਵਿੱਚ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਇੱਥੇ ਉਹ ਪਹੁੰਚਣੀਆਂ ਸ਼ੁਰੂ ਹੋ ਗਈਆਂ। ਸੋ ਇਹ ਵੀਡੀਓ ਰਾਹੀਂ ਆਪਾਂ ਸਾਰੇ ਇੱਥੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਅਤੇ ਸਾਰੇ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਸੋ ਅੱਜ ਦੇ ਬਲੌਗ ਦੇ ਵਿੱਚ ਬਣੇ ਰਹੋ। ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਆਪਾਂ ਇਸ ਸਮੇਂ ਪਾਰਕਿੰਗ ਦੇ ਵਿੱਚ ਹਾਂ ਤੇ ਤੁਸੀਂ ਪਾਰਕਿੰਗ ਦੇਖ ਸਕਦੇ ਹੋ, ਬਹੁਤ ਗੱਡੀਆਂ ਨੇ, ਪਾਰਕਿੰਗ ਵੀ ਫੁੱਲ ਹੋਈ ਹੋਈ ਆ। ਤੇ ਕੱਲ ਨੂੰ ਜਿਹੜਾ ਇੱਥੇ ਪਹਿਲਾ ਦਿਨ ਆ, 23, 24 ਤੇ 25, ਤੇ 3 ਦਿਨ ਜਿਹੜੇ ਇੱਥੇ ਉਹ ਮੁੱਖ ਸਮਾਗਮ ਨੇ। ਤੇ ਇੱਧਰੋਂ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਾਂਗੇ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਤੇ ਹੋਰ ਜਿਹੜੇ ਸ੍ਰੀ Guru Teg Bahadur Sahib Ji ਦੇ ਨਾਲ ਸੰਬੰਧਿਤ ਸਾਰੇ ਇਤਿਹਾਸਿਕ ਸਥਾਨ ਨੇ, ਉਹਨਾਂ ਦੇ ਦਰਸ਼ਨ ਕਰਾਂਗੇ। ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚ ਰਹੀਆਂ ਨੇ ਜੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ, ਬਾਕੀ ਇੰਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਸੰਗਤਾਂ ਆ ਰਹੀਆਂ ਨੇ। ਦੂਰੋਂ ਦੂਰੋਂ ਨਗਰ ਕੀਰਤਨ ਜਿਹੜੇ ਉਹ ਆ ਰਹੇ ਨੇ, ਜਿਵੇਂ ਪਟਨਾ ਸਾਹਿਬ ਤੋਂ ਜਾਂ ਹੋਰ ਇਤਿਹਾਸਿਕ ਸਥਾਨਾਂ ਤੋਂ ਹੈ ਨਾ, ਵੱਖ-ਵੱਖ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਜਿਹੜੇ Anadpur Sahib ਪਹੁੰਚ ਰਹੇ ਨੇ। ਤੇ ਅੱਜ 22 ਤਰੀਕ ਹੈ ਤੇ ਅੱਜ 22 ਤਰੀਕ ਨੂੰ ਜਿਹੜੇ ਉਹ ਇੱਥੇ ਨਗਰ ਕੀਰਤਨ ਪਹੁੰਚ ਜਾਣੇ ਨੇ ਸਾਰੇ। ਤੇ ਇੱਥੇ ਪ੍ਰਬੰਧ ਨੇ ਸਾਰੇ ਆਹ ਪੰਜਾਬ ਫਾਇਰ ਬ੍ਰਿਗੇਡ ਵਾਲੇ ਹਨਾ, ਤੇ ਇਹ ਸਾਰੇ ਇੱਥੇ ਪ੍ਰਬੰਧ ਨੇ, ਬਹੁਤ ਵੱਡੇ ਪ੍ਰਬੰਧ ਨੇ। ਬਾਕੀ ਰਿਹਾਇਸ਼ ਦੇ ਸਾਰੇ ਪ੍ਰਬੰਧ ਉਹ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ। ਤੇ 2 ਦਿਨ ਆਪਾਂ ਇੱਥੇ ਹੀ ਹਾਂ ਹੁਣ, ਅੱਜ ਦਾ ਤੇ ਕੱਲ੍ਹ ਦਾ ਦਿਨ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਆ ਪਾਰਕਿੰਗ ਤੋਂ ਬਾਹਰਲਾ ਪਾਸਾ ਮੁੱਖ ਰੋਡ ਆ ਗਿਆ ਜਿਹੜਾ ਸਿੱਧਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦਾ ਹਨਾ, ਤੇ ਉਸ ਰੋਡ ਦੇ ਉੱਪਰ ਆਪਾਂ ਜਿਹੜੇ ਉਹ ਹੈਗੇ ਆ। ਤੇ ਹਾਲੇ ਸਵੇਰ ਦਾ ਟਾਈਮ ਆ, 11 ਕੁ ਵਜੇ ਦਾ ਜਿਹੜਾ ਉਹ ਸਮਾਂ ਹੋਇਆ। ਇੱਧਰ ਸਾਹਮਣੇ ਆਹ ਰਸਤਾ ਜਾਂਦਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ। ਤੇ ਇਹ 350 ਸਾਲ ਜਿਹੜੇ ਉਹ ਹੋ ਗਏ ਸ਼੍ਰੀ Guru Teg Bahadur Sahib Ji ਦੀ ਸ਼ਹੀਦੀ ਨੂੰ, ਜਿਵੇਂ ਦਿੱਲੀ ਵਿਖੇ ਉਹਨਾਂ ਦੀ ਜਿਹੜੀ ਉਹ ਸ਼ਹਾਦਤ ਹੋਈ ਸੀਗੀ। ਤੇ ਸਾਹਮਣੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੇ ਜੀ, ਦਰਸ਼ਨ ਤੁਸੀਂ ਕਰ ਸਕਦੇ ਹੋ। ਬਹੁਤ ਭਾਰੀ ਸੰਗਤਾਂ ਦਾ ਇਕੱਠ ਹੋਣਾ ਤਿੰਨੋਂ ਦਿਨ ਤੇ 29 ਤਰੀਕ ਤੱਕ ਇੱਥੇ ਜਿਹੜੇ ਉਹ ਸਮਾਗਮ ਚੱਲਣੇ ਨੇ। ਆਹ ਰਸਤਾ ਜਾਂਦਾ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ। ਤੇ ਤਖਤ ਸ਼੍ਰੀ ਜਿਹੜੇ ਕੇਸਗੜ੍ਹ ਸਾਹਿਬ ਨੇ ਉੱਚੀ ਥਾਂ ਤੇ ਨੇ, ਉੱਪਰ ਚੜ੍ਹਾਈ ਚੜ੍ਹ ਕੇ ਜਿਹੜਾ ਉਹ ਜਾਣਾ ਪੈਂਦਾ। ਬਾਕੀ ਬਹੁਤ ਵੱਡੀ ਪੱਧਰ ਤੇ ਇੱਥੇ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਤੇ ਅਸੀਂ ਰਸਤੇ ਦੇ ਵਿੱਚ ਜਿਵੇਂ ਆ ਰਹੇ ਸੀਗੇ, ਥਾਂ ਥਾਂ ਤੇ ਜਿਹੜੀਆਂ ਉਹ ਪੰਜਾਬ ਪੁਲਿਸ ਦੀਆਂ ਚੈੱਕ ਪੋਸਟਾਂ ਨੇ ਤੇ 30 ਦੇ ਕਰੀਬ ਇੱਥੇ ਜਿਹੜੀਆਂ ਉਹ ਪਾਰਕਿੰਗਾਂ ਬਣਾਈਆਂ ਗਈਆਂ ਨੇ। ਬਾਕੀ ਵੱਡੇ ਵੱਡੇ ਟੈਂਟ ਸਿਟੀਆਂ, ਰਹਿਣ ਦੇ ਪ੍ਰਬੰਧ, ਉਹ ਸਾਰਾ ਆਪਾਂ ਵੀਡੀਓ ਰਾਹੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਇੱਥੇ ਲਿਖਿਆ ਹੋਇਆ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੇ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ। ਤੇ ਆਪਾਂ ਇੱਧਰ ਚੱਲਦੇ ਹਾਂ, ਇਹ ਸਥਾਨਾਂ ਦੇ ਜਿਹੜੇ ਉਹ ਪਹਿਲਾਂ ਦਰਸ਼ਨ ਕਰਾਂਗੇ। ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਉਹ ਸ਼ੀਸ਼ ਦਾ ਸੰਸਕਾਰ ਕੀਤਾ ਗਿਆ ਸੀ, ਇਹ ਸਥਾਨਾਂ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ। ਇਹ ਜਦੋਂ ਆਪਾਂ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਨੂੰ ਆਉਂਦੇ ਹਾਂ ਤਾਂ ਜਿਹੜੇ ਇਹ ਬਾਜ਼ਾਰ ਆ, ਬਾਜ਼ਾਰ ਦੇ ਵਿੱਚੋਂ ਜਿਹੜਾ ਉਹ ਰਸਤਾ ਜਾਂਦਾ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਨੂੰ। ਤੇ ਆ ਇੱਥੇ ਰਸਤਾ ਬਣਾਇਆ ਹੋਇਆ ਜੀ ਗੁਰਦੁਆਰਾ ਸਾਹਿਬ ਨੂੰ। ਇੱਥੇ ਜਿਹੜੇ ਉਹ ਟੈਂਟ ਲਾਏ ਗਏ ਨੇ, ਕਿਉਂਕਿ ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਣਾ, ਤਾਂ ਕਿ ਸੰਗਤਾਂ ਨੂੰ ਜਿਹੜਾ ਉਹ ਪਤਾ ਲੱਗ ਸਕੇ ਵੀ ਕਿੱਧਰ ਨੂੰ ਗੁਰਦੁਆਰਾ ਸਾਹਿਬ ਦਾ ਜਿਹੜਾ ਉਹ ਰਸਤਾ। ਤੇ ਪਿੱਛੇ ਬੋਰਡ ਲੱਗਿਆ ਹੋਇਆ ਸੀ ਗੁਰੂ ਨਾਨਕ ਟੈਂਟ ਸਰਵਿਸ, ਉਹਨਾਂ ਵੱਲੋਂ ਇੱਥੇ ਜਿਹੜੇ ਇਹ ਟੈਂਟ ਲਗਾਏ ਗਏ ਨੇ। ਕੱਲ੍ਹ ਨੂੰ ਇੱਥੇ ਜਿਹੜਾ ਉਹ ਪਹਿਲਾ ਦਿਨ 23 ਤਰੀਕ ਆ, ਅੱਜ ਜਿਹੜੀ ਉਹ ਇੱਥੇ 22 ਤਰੀਕ ਆ। ਅੱਜ ਸ਼ਾਮ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਇੱਥੇ ਪਹੁੰਚ ਜਾਣਾ, ਕਿਉਂਕਿ ਜਿਹੜੇ ਵੱਖ-ਵੱਖ ਗੁਰਦੁਆਰਾ ਸਾਹਿਬ ਤੋਂ, ਜਿਹੜੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਚੱਲੇ ਹੋਏ ਨੇ, ਉਹ ਅੱਜ ਸ਼ਾਮ ਤੱਕ ਇੱਥੇ ਜਿਹੜੇ ਉਹ ਪਹੁੰਚ ਜਾਣਗੇ। ਤੇ ਇੱਥੇ ਬਾਕੀ ਲੰਗਰਾਂ ਦੇ ਪ੍ਰਬੰਧ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੇ। ਬਹੁਤ ਵੱਡੇ ਪ੍ਰਬੰਧ ਇੱਥੇ ਜਿਹੜੇ ਉਹ ਲੰਗਰਾਂ ਦੇ ਨੇ। ਬਹੁਤ ਸਾਰੇ ਲੰਗਰ ਜਿਹੜੇ ਇੱਥੇ ਉਹ ਚੱਲ ਰਹੇ ਨੇ। ਤੇ ਇੱਧਰ ਆ ਵੀ ਜਿਹੜਾ ਉਹ ਲੰਗਰ ਇੱਥੇ ਤਿਆਰ ਹੋ ਰਿਹਾ। ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਵੱਲੋਂ, ਵੱਖ-ਵੱਖ ਇਲਾਕਿਆਂ ਦੀਆਂ ਸੰਗਤਾਂ ਵੱਲੋਂ ਇੱਥੇ ਜਿਹੜੇ ਉਹ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਨੇ। ਤੇ ਆਪਾਂ ਨੂੰ ਬਹੁਤ ਸਾਰੇ ਲੰਗਰਾਂ ਦੇ ਪ੍ਰਬੰਧ ਮਿਲ ਜਾਣਗੇ, ਕਿਉਂਕਿ ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਪਹੁੰਚਣਾ ਹੈ ਤੇ ਬਹੁਤ ਵੱਡੇ ਪੱਧਰ ਤੇ ਜਿਹੜੇ ਉਹ ਪ੍ਰਬੰਧ ਕੀਤੇ ਜਾ ਰਹੇ ਨੇ ਲੰਗਰਾਂ ਦੇ। ਤੇ ਆਪਾਂ ਅੱਗੇ ਚੱਲਦੇ ਹਾਂ ਜੀ, ਅੱਗੇ ਆਪਾਂ ਚੱਲ ਕੇ ਜਿਹੜੇ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਇੱਧਰ ਸਾਹਮਣੇ ਇਹ ਮੇਨ ਡਿਊਟੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਦੇ। ਤੇ ਇੱਧਰ ਨਾਲ ਇੱਧਰ ਜਿਹੜਾ ਉਹ ਜੋੜਾ ਘਰ ਨੇ, ਜੋੜਾ ਘਰ ਇੱਥੇ ਬਣਾਏ ਗਏ ਨੇ। ਸਾਰੀਆਂ ਸੰਗਤਾਂ ਇੱਥੇ ਜਿਹੜੇ ਉਹ ਜੋੜੇ ਜਮ੍ਹਾਂ ਕਰਵਾਉਂਦੀਆਂ ਨੇ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ। ਇਹ ਇੱਥੇ ਮੁੱਖ ਡਿਊਟੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ, ਹਨਾ, ਉੱਪਰ ਬੋਰਡ ਲੱਗਿਆ ਹੋਇਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਤੇ ਚੱਲਦੇ ਹਾਂ ਅੰਦਰ, ਆਪਾਂ ਦਰਸ਼ਨ ਕਰਦੇ ਹਾਂ। ਤੇ ਚੱਲਦੇ ਹਾਂ ਆਪਾਂ ਅੰਦਰ। ਸਾਹਮਣੇ ਇਤਿਹਾਸ ਵਾਲਾ ਜਿਹੜਾ ਉਹ ਬੋਰਡ ਹੈ, ਪਹਿਲਾਂ ਆਪਾਂ ਇਤਿਹਾਸ ਜਿਹੜਾ ਉਹ ਪੜ੍ਹ ਲੈਂਦੇ ਹਾਂ ਇਹ ਸਥਾਨ ਦਾ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਇਹ ਸਥਾਨ ਦਾ ਇਤਿਹਾਸ ਆ। ਇਤਿਹਾਸ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਿੱਲੀ ਵਿਖੇ ਸ਼ਹਾਦਤ ਉਪਰੰਤ ਉਹਨਾਂ ਦੇ ਪਾਵਨ ਸੀਸ ਨੂੰ ਲੈ ਕੇ ਭਾਈ ਜੈਤਾ ਜੀ ਗੁਰਦੁਆਰਾ ਬਿਮਾਨਗੜ੍ਹ ਸਾਹਿਬ ਸ੍ਰੀ ਕੀਰਤਪੁਰ ਸਾਹਿਬ ਵਾਲੇ ਸਥਾਨ ਤੋਂ ਹੁੰਦੇ ਹੋਏ ਇੱਥੋਂ ਸੰਗਤਾਂ ਸਮੇਤ ਇਸ ਪਵਿੱਤਰ ਸਥਾਨ ਤੇ ਪਹੁੰਚੇ ਸਨ। ਦਸ਼ਮੇਸ਼ ਪਿਤਾ ਜੀ ਨੇ ਇੱਥੇ ਆਪਣੇ ਪੂਜਨੀਕ ਪਿਤਾ ਜੀ ਦੇ ਸ਼ੀਸ਼ ਦਾ ਸੰਸਕਾਰ ਕੀਤਾ ਅਤੇ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਵਾਲੇ ਸਥਾਨ ਤੇ ਬਿਰਾਜਮਾਨ ਹੋ ਕੇ ਦਸ਼ਮੇਸ਼ ਪਿਤਾ ਜੀ ਨੇ ਜਿੱਥੇ ਸੰਗਤਾਂ ਨੂੰ ਭਾਣਾ ਮੰਨਣ, ਧਰਮ ਦੀ ਰੱਖਿਆ ਹਿੱਤ ਸ਼ਸਤਰਬੱਧ ਹੋਣ ਦਾ ਹੁਕਮ ਦਿੱਤਾ, ਉੱਥੇ ਹੀ ਜ਼ਬਰ ਜ਼ੁਲਮ ਦੇ ਵਿਰੁੱਧ ਡਟਣ ਦਾ ਉਪਦੇਸ਼ ਦਿੱਤਾ। ਤੇ ਇਹ ਸਾਰਾ ਜਿਹੜਾ ਉਹ ਇਤਿਹਾਸ ਹੈ ਜੀ ਇਹ ਅਸਥਾਨ ਦਾ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਾ। ਤੇ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ੀਸ਼ ਦਾ ਜਿਹੜਾ ਉਹ ਸੰਸਕਾਰ ਕੀਤਾ ਗਿਆ ਸੀ, ਜਦੋਂ ਗੁਰੂ ਸਾਹਿਬ ਦਾ ਸ਼ੀਸ਼ ਜਿਹੜਾ ਉਹ ਦਿੱਲੀ ਤੋਂ ਲਿਆਂਦਾ ਗਿਆ ਸੀ। ਇੱਧਰ ਜਿਹੜੇ ਉਹ ਦਰਬਾਰ ਸਾਹਿਬ ਨੇ ਤੇ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ Anadpur Sahib ਵਿਖੇ ਪਹੁੰਚ ਰਹੀਆਂ ਨੇ ਤੇ ਬਹੁਤ ਭਾਰੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੈ। ਤੇ ਇੱਧਰਲੇ ਪਾਸੇ ਇਹ ਜਿਹੜੇ ਉਹ ਦਰਬਾਰ ਸਾਹਿਬ ਨੇ। ਬਾਕੀ ਇੱਥੇ ਸਾਰੇ ਇਹ ਪ੍ਰਬੰਧ ਤੁਸੀਂ ਜਿਹੜੇ ਉਹ ਦੇਖ ਰਹੇ ਹੋ, ਸਾਰੇ ਪ੍ਰਬੰਧ ਇਹ 350 ਸਾਲਾ ਜਿਹੜਾ ਸ਼ਹੀਦੀ ਸਮਾਗਮ ਹੈ ਉਹਨੂੰ ਮੁੱਖ ਰੱਖਦੇ ਹੋਏ ਇੱਥੇ ਜਿਹੜੇ ਉਹ ਪ੍ਰਬੰਧ ਸਾਰੇ ਕੀਤੇ ਗਏ ਨੇ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਅੰਦਰ ਮੱਥਾ ਜਿਹੜਾ ਉਹ ਟੇਕਦੇ ਹਾਂ। ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ। ਇਸ ਸਥਾਨ ਤੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਿਰਾਜਮਾਨ ਹੋ ਕੇ ਸੰਗਤਾਂ ਨੂੰ ਭਾਣਾ ਮੰਨਣ, ਧਰਮ ਦੀ ਰੱਖਿਆ ਹਿੱਤ ਸ਼ਸਤਰਬੱਧ ਹੋਣ ਅਤੇ ਜਬਰ ਜ਼ੁਲਮ ਦੇ ਵਿਰੁੱਧ ਡਟਣ ਦਾ ਉਪਦੇਸ਼ ਦਿੱਤਾ। ਇਹ ਸਥਾਨ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਬਿਲਕੁਲ ਸਾਹਮਣੇ ਇਹ ਸਥਾਨ ਹੈ। ਇਹ ਜਿਹੜੇ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਸ ਸਥਾਨ ਤੇ ਨੌਵੇਂ ਪਾਤਸ਼ਾਹ ਸ੍ਰੀ Guru Teg Bahadur Sahib Ji ਦਾ ਸ਼ੀਸ਼ ਦਾ ਸੰਸਕਾਰ ਜਿਹੜਾ ਉਹ ਕੀਤਾ ਗਿਆ ਸੀਗਾ, ਜਦੋਂ ਗੁਰੂ ਸਾਹਿਬ ਦਾ ਸ਼ੀਸ਼ ਭਾਈ ਜੈਤਾ ਜੀ ਨੇ ਦਿੱਲੀ ਤੋਂ ਲਿਆਂਦਾ ਸੀਗਾ। ਫਿਰ ਇੱਥੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਦੇ ਸ਼ੀਸ਼ ਦਾ ਸੰਸਕਾਰ ਕੀਤਾ ਸੀ ਤੇ ਹੁਣ ਇਹ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰ ਲਏ ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਗੁਰੂ ਕੇ ਮਹਿਲ ਅਤੇ ਗੁਰਦੁਆਰਾ ਭੋਰਾ ਸਾਹਿਬ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ। ਬਿਲਕੁਲ ਸਾਹਮਣੇ ਜਿਹੜਾ ਉਹ ਰਸਤਾ ਜਾਂਦਾ ਗੁਰਦੁਆਰਾ ਗੁਰੂ ਕੇ ਮਹਿਲ ਅਤੇ ਗੁਰਦੁਆਰਾ ਭੋਰਾ ਸਾਹਿਬ ਨੂੰ, ਤੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ। ਤੇ ਇੱਥੇ ਰਸਤੇ ਦੇ ਵਿੱਚ ਨਾ ਇੱਕ ਆਹ ਕਲਾ ਪ੍ਰਦਰਸ਼ਨੀ ਜਿਹੜੀ ਉਹ ਲੱਗੀ ਹੋਈ ਹੈ ਤੇ ਇੱਥੇ ਉੱਪਰ ਲਿਖਿਆ ਹੋਇਆ ਅਹਿਸਾਸ ਉਸ ਵੇਲੇ ਦਾ ਕਲਾ ਪ੍ਰਦਰਸ਼ਨੀ। ਇਹ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਿੰਦੇ ਹਾਂ। ਸ਼ਗਨ ਆਰਟ ਵੱਲੋਂ ਜਿਹੜੀ ਇਹ ਕਲਾ ਪ੍ਰਦਰਸ਼ਨੀ ਲਾਈ ਗਈ ਆ। ਬਹੁਤ ਸੋਹਣੀ ਜਿਹੜੀ ਇਹਨਾਂ ਦੀ ਉਹ ਕਲਾ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੀ ਉਹ ਸਾਰੀਆਂ ਇਹ ਤਿਆਰ ਕਰਦੇ ਨੇ ਪੇਂਟਿੰਗਸ ਹੈ ਨਾ। ਤੇ ਆਹ ਬਾਬਾ ਦੀਪ ਸਿੰਘ ਜੀ ਜਿਵੇਂ ਸਾਰੀਆਂ ਹੱਥ ਦੇ ਨਾਲ ਤਿਆਰ ਕੀਤੀਆਂ ਹੋਈਆਂ ਨੇ। ਤੇ ਇੱਥੇ ਪ੍ਰਦਰਸ਼ਨੀ ਜਿਹੜੀ ਇਹਨਾਂ ਵੱਲੋਂ ਲਾਈ ਹੋਈ ਹੈ। ਜਦੋਂ ਆਪਾਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਵੱਲ ਨੂੰ ਜਾਂਦੇ ਹਾਂ ਤੇ ਹਰੇਕ ਵਾਰ ਲਾਉਂਦੇ ਆ, ਜਿਵੇਂ ਆਪਣੇ ਫਤਿਹਗੜ੍ਹ ਸਾਹਿਬ ਹੁੰਦਾ ਜਦੋਂ ਸ਼ਹੀਦੀ ਸਮਾਗਮ, ਉੱਥੇ ਵੀ ਜਿਹੜੀ ਇਹ ਪ੍ਰਦਰਸ਼ਨੀ ਜਿਹੜੀ ਉਹ ਇਹਨਾਂ ਵੱਲੋਂ ਲਾਈ ਜਾਂਦੀ ਆ। ਜਿਵੇਂ ਹਰਿਮੰਦਰ ਸਾਹਿਬ ਦੀ ਜਿਹੜੀ ਉਹ ਇੱਥੇ ਉਹ ਬਣਾਈ ਹੋਈ ਆ ਹੈ ਨਾ, ਸਾਰਾ ਇਹ ਹੱਥੀਂ ਹੈ, ਹੱਥੀਂ ਬਹੁਤ ਸੋਹਣੀ ਜਿਹੜੀ ਉਹ ਕਲਾ ਕੀਤੀ ਹੋਈ ਹੈ। ਤੇ ਇੱਧਰ ਜਿਵੇਂ ਠੰਡਾ ਬੁਰਜ ਬਣਾਇਆ ਹੋਇਆ ਨਾ ਫਤਿਹਗੜ੍ਹ ਸਾਹਿਬ, ਤੇ ਸਾਰਾ ਦ੍ਰਿਸ਼ ਜਿਹੜਾ ਉਹ ਦਿਖਾਇਆ ਹੋਇਆ। ਜਿਵੇਂ ਇੱਧਰ ਵੀ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਤੇ ਉਸ ਸਮੇਂ ਦਾ ਸਾਰਾ ਦ੍ਰਿਸ਼ ਜਿਹੜਾ ਉਹ ਇਹਨਾਂ ਵੱਲੋਂ ਦਿਖਾਇਆ ਹੋਇਆ ਹੈ। ਸਾਰੀ ਹੱਥੀਂ ਕਲਾ ਜਿਹੜੀ ਉਹ ਕੀਤੀ ਹੋਈ ਹੈ। ਜੇ ਤੁਸੀਂ Anadpur Sahib ਆਉਂਦੇ ਹੋ ਤਾਂ ਇਹਨਾਂ ਦੇ ਇੱਥੇ ਜ਼ਰੂਰ ਵਿਜ਼ਿਟ ਕਰਿਓ ਹੈ ਨਾ, ਇਹਨਾਂ ਦੀ ਪ੍ਰਦਰਸ਼ਨੀ ਦੇਖ ਕੇ ਜਾਇਓ, ਸਾਰੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੈ। ਤੇ ਆਹ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ, ਉਹ ਵੇਲੇ ਦਾ ਦ੍ਰਿਸ਼ ਜਿਹੜਾ ਉਹ ਦਿਖਾਇਆ ਹੋਇਆ ਵੀ ਕਿਸ ਤਰ੍ਹਾਂ ਉਹਨਾਂ ਨੂੰ ਨੀਹਾਂ ਦੇ ਵਿੱਚ ਜਿਹੜਾ ਉਹ ਚਿਣਿਆ ਗਿਆ ਸੀਗਾ। ਤੇ ਇੱਧਰ ਫਿਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ।
ਤੇ ਸਾਰੀ ਹੱਥੀਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰੀਆਂ ਇਹਨਾਂ ਵੱਲੋਂ ਹੱਥੀਂ ਉਹ ਬਣਾਈਆਂ ਹੋਈਆਂ ਨੇ, ਸ਼ਗਨ ਆਰਟ। ਇਹ ਇਹਨਾਂ ਦਾ ਇੱਥੇ ਆਹ ਪੇਜ ਵੀ ਇਹਨਾਂ ਨੇ ਦਿੱਤਾ ਹੋਇਆ ਆਪਦਾ ਇੰਸਟਾਗ੍ਰਾਮ ਦਾ। ਹਰੇਕ ਜਿਹੜਾ ਧਾਰਮਿਕ ਸਮਾਗਮ ਹੁੰਦਾ, ਉੱਥੇ ਆਪਦੀਆਂ ਇਹ ਪ੍ਰਦਰਸ਼ਨੀਆਂ ਜਿਹੜੀਆਂ ਉਹ ਲਾਉਂਦੇ ਨੇ। ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ। ਤੇ ਜਿਵੇਂ ਆਪਾਂ ਤੁਹਾਨੂੰ ਪਿੱਛੇ ਕਲਾ ਪ੍ਰਦਰਸ਼ਨੀ ਜਿਹੜੀ ਉਹ ਦਿਖਾਈ ਸੀ, ਤੇ ਉਹ ਕਲਾ ਪ੍ਰਦਰਸ਼ਨੀ ਇਸੇ ਰਾਸਤੇ ਤੇ ਹੈ ਜਦੋਂ ਆਪਾਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਨੂੰ ਜਿਹੜਾ ਉਹ ਜਾਂਦੇ ਹਾਂ। ਤੇ ਇਹ ਸਥਾਨ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ। ਦੋਨੋਂ ਸਥਾਨ ਬਿਲਕੁਲ ਨੇੜੇ ਨੇੜੇ ਨੇ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਤੇ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ। ਤੇ ਸਾਹਮਣੇ ਆਪਾਂ ਪਹਿਲਾਂ ਇਤਿਹਾਸ ਵਾਲਾ ਬੋਰਡ ਜਿਹੜਾ ਉਹ ਦੇਖਦੇ ਹਾਂ, ਸਾਰਾ ਇਤਿਹਾਸ ਇਹ ਸਥਾਨ ਦਾ ਦੇਖਦੇ ਹਾਂ। ਤੇ ਸੰਗਤਾਂ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਸ਼ੁਰੂ ਵਿੱਚ, ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਣੀਆਂ ਇੱਥੇ ਉਹ ਸ਼ੁਰੂ ਹੋ ਗਈਆਂ। ਤੇ ਸਾਹਮਣੇ ਵਾਲੇ ਪਾਸੇ ਜਿਹੜੇ ਉਹ ਦਰਬਾਰ ਸਾਹਿਬ ਨੇ, ਗੁਰਦੁਆਰਾ ਗੁਰੂ ਕੇ ਮਹਿਲ ਅਤੇ ਭੋਰਾ ਸਾਹਿਬ। ਤੇ ਇੱਥੇ ਜਿਹੜੇ ਉਹ ਦੋ ਤਿੰਨ ਇਤਿਹਾਸਿਕ ਸਥਾਨ ਨੇ, ਇਹ ਇਤਿਹਾਸਿਕ ਸਥਾਨਾਂ ਦੇ ਜਿਹੜੇ ਆਪਾਂ ਉਹ ਦਰਸ਼ਨ ਕਰਦੇ ਹਾਂ। ਆਹ ਸਾਈਡ ਇੱਧਰ ਜਿਹੜਾ ਇਹ ਸਥਾਨ ਦਾ ਸਾਰਾ ਇਤਿਹਾਸ ਉਹ ਲਿਖਿਆ ਹੋਇਆ। ਆਪਾਂ ਇਤਿਹਾਸ ਇਹ ਸਥਾਨ ਦਾ ਜਿਹੜਾ ਉਹ ਪੜ੍ਹ ਲੈਂਦੇ ਹਾਂ ਜੀ। ਇਤਿਹਾਸ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦ ਕੇ 16 ਜੂਨ 1665 ਈਸਵੀ ਨੂੰ ਚੱਕ ਨਾਨਕੀ ਨਗਰ ਦੀ ਮੋਹੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਗੰਢਵਾਈ। ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ ਅਤੇ ਇਸ ਪਾਵਨ ਅਸਥਾਨ ਤੇ ਗੁਰੂ ਜੀ ਪਰਿਵਾਰ ਸਮੇਤ ਰਹਿਣ ਲੱਗੇ। ਹੁਣ ਇਸ ਅਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਸ਼ੋਭਿਤ ਹੈ। ਇਸੇ ਹੀ ਪਵਿੱਤਰ ਅਸਥਾਨ ਦੇ ਅੰਦਰ ਭੋਰਾ ਸਾਹਿਬ ਵੀ ਸਥਿਤ ਹੈ, ਜਿੱਥੇ ਬੈਠ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਮਾਤਮਾ ਦਾ ਸਿਮਰਨ ਕਰਿਆ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਦੇ ਅੰਦਰ ਸਥਿਤ ਹੋਰ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਥੜਾ ਸਾਹਿਬ। ਇਸ ਸਥਾਨ ਤੇ ਪੰਡਤ ਕਿਰਪਾ ਰਾਮ ਦੱਤ, ਜੋ ਬਾਅਦ ਵਿੱਚ ਅੰਮ੍ਰਿਤਪਾਨ ਕਰਕੇ ਭਾਈ ਕਿਰਪਾ ਸਿੰਘ ਬਣੇ ਅਤੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ, ਉਹਨਾਂ ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਜਥਾ ਫਰਿਆਦੀ ਬਣ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਆਇਆ ਤੇ ਹਿੰਦੂ ਧਰਮ ਦੇ ਤਿਲਕ ਜੰਜੂ ਦੀ ਰੱਖਿਆ ਲਈ ਬੇਨਤੀ ਕੀਤੀ। ਗੁਰੂ ਜੀ ਨੇ ਹਿੰਦੂ ਧਰਮ ਦੇ ਤਿਲਕ ਜੰਜੂ ਦੀ ਰੱਖਿਆ ਲਈ 16 ਨਵੰਬਰ 1675 ਈਸਵੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਜਾ ਕੇ ਜਿਹੜੀ ਉਹ ਸ਼ਹਾਦਤ ਪ੍ਰਾਪਤ ਕੀਤੀ। ਇੱਥੇ ਜਿਹੜੇ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਦੇ ਪਰਿਵਾਰ ਦੇ ਸਮੇਤ ਜਿਹੜਾ ਉਹ ਰਹਿਣ ਲੱਗੇ ਸੀਗੇ ਤੇ ਇੱਥੇ ਗੁਰੂ ਸਾਹਿਬ ਜੀ ਨੇ ਜਿਹੜੀ ਉਹ ਇਮਾਰਤ ਦੀ ਉਸਾਰੀ ਕਰਵਾਈ ਸੀਗੀ। ਇਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਹੁਣ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਦੇ। ਇੱਥੇ ਆਪਣੇ ਪਰਿਵਾਰ ਸਮੇਤ ਜਿਹੜਾ ਉਹ ਰਹਿੰਦੇ ਹੁੰਦੇ ਸੀਗੇ ਤੇ ਇੱਥੇ ਜਿਹੜੀ ਇੱਕ ਇਮਾਰਤ ਦੀ ਉਸਾਰੀ ਕਰਵਾਈ ਸੀਗੀ, ਜਿਹਨੂੰ ਕਿ ਗੁਰੂ ਕੇ ਮਹਿਲ ਉਹ ਕਿਹਾ ਜਾਂਦਾ ਸੀ। ਇੱਥੇ ਦਰਬਾਰ ਸਾਹਿਬ ਨੇ, ਆਪਾਂ ਅੰਦਰ ਦਰਸ਼ਨ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਜਿਹੜਾ ਉਹ ਪ੍ਰਕਾਸ਼ ਹੈ ਤੇ ਆਪਾਂ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ।
ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਭੋਰਾ ਸਾਹਿਬ ਦੇ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਹੀ ਭੋਰਾ ਸਾਹਿਬ ਦੇ ਲਈ ਰਸਤਾ ਜਾਂਦਾ। ਇਹ ਸਥਾਨ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜਾ ਉਹ ਸਿਮਰਨ ਕਰਦੇ ਹੁੰਦੇ ਸੀਗੇ ਇੱਥੇ ਬੈਠ ਕੇ। ਆਪਾਂ ਭੋਰਾ ਸਾਹਿਬ ਦੇ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਹਾਂ। ਤੇ ਆਹ ਜਿਹੜਾ ਤੁਸੀਂ ਸਾਹਮਣੇ ਹੁਣ ਸਥਾਨ ਦੇਖ ਰਹੇ ਹੋ, ਇਸ ਸਥਾਨ ਤੇ ਬਿਰਾਜਮਾਨ ਹੋ ਕੇ ਗੁਰੂ ਸਾਹਿਬ ਜਿਹੜਾ ਉਹ ਸਿਮਰਨ ਕਰਦੇ ਹੁੰਦੇ ਸੀ। ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਥੜਾ ਸਾਹਿਬ, ਤੇ ਇਹ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਦੇ ਬਿਲਕੁਲ ਨੇੜੇ ਆ ਗੁਰਦੁਆਰਾ ਥੜਾ ਸਾਹਿਬ। ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਸਥਾਨ 'ਤੇ ਬਿਰਾਜਮਾਨ ਸੀ ਜਦੋਂ ਕਸ਼ਮੀਰੀ ਪੰਡਤ ਗੁਰੂ ਸਾਹਿਬ ਜੀ ਦੇ ਕੋਲੇ ਫਰਿਆਦ ਲੈ ਕੇ ਆਏ ਸੀਗੇ ਕਿ ਉਹਨਾਂ ਨੂੰ ਮੁਗਲ ਜਿਹੜਾ ਉਹ ਧਰਮ ਪਰਿਵਰਤਨ ਲਈ ਕਹਿ ਰਹੇ ਨੇ। ਤੇ ਫਿਰ ਇਸ ਸਥਾਨ 'ਤੇ ਗੁਰੂ ਸਾਹਿਬ ਨੇ ਉਹਨਾਂ ਦੀ ਫਰਿਆਦ ਜਿਹੜੀ ਉਹ ਸੁਣੀ ਸੀ। ਫਿਰ ਇੱਥੋਂ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਲਈ ਰਵਾਨਾ ਹੋਏ ਸੀਗੇ ਸ਼ਹਾਦਤ ਦੇਣ ਦੇ ਲਈ। ਇੱਥੇ ਵੀ ਜਿਹੜਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉਸ ਥੜੇ 'ਤੇ, ਜਿਹੜੇ ਥੜੇ 'ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜਮਾਨ ਹੁੰਦੇ ਸੀਗੇ। ਗੁਰਦੁਆਰਾ ਥੜਾ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰ ਲਏ, ਤੇ ਅੰਦਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਤੇ ਉੱਥੇ ਹੀ ਉਹ ਥੜਾ ਸਾਹਿਬ ਨੇ, ਜਿਹੜੇ ਥੜਾ ਸਾਹਿਬ 'ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜਮਾਨ ਸੀ। ਤੇ ਇਹਦੇ ਨਾਲ ਇਹ ਇੱਕ ਇਤਿਹਾਸਿਕ ਸਥਾਨ ਹੋਰ ਹੈ ਜੀ, ਜਨਮ ਸਥਾਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ। ਤੇ ਇਹ ਸਥਾਨ 'ਤੇ ਜਿਹੜਾ ਉਹ ਜਨਮ ਹੋਇਆ ਸੀਗਾ ਤਿੰਨ ਸਾਹਿਬਜ਼ਾਦਿਆਂ ਦਾ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ। ਇਹ ਇੱਥੇ ਜਿਹੜਾ ਉਹ ਜਨਮ ਸਥਾਨ ਹੈ। ਤੇ ਇਹਦੇ ਨਾਲ ਹੀ ਇੱਕ ਇਤਿਹਾਸਿਕ ਸਥਾਨ ਜਿਹੜਾ ਹੋਰ ਆਪਾਂ ਇਹਦੇ ਵੀ ਦਰਸ਼ਨ ਜਿਹੜੇ ਉਹ ਕਰ ਲੈਂਦੇ ਹਾਂ, ਗੁਰਦੁਆਰਾ ਦਮਦਮਾ ਸਾਹਿਬ। ਤੇ ਇਹ ਸਥਾਨ 'ਤੇ ਜਿਹੜੀ ਉਹ ਗੁਰੂ ਸਾਹਿਬ ਨੂੰ ਜਿਹੜੀ ਉਹ ਗੁਰਿਆਈ ਮਿਲੀ ਸੀਗੀ ਤੇ ਇੱਥੇ ਗੁਰਤਾ ਗੱਦੀ ਜਿਹੜੀ ਉਹ ਮਿਲੀ ਸੀ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਤੇ ਇੱਥੇ ਵੀ ਜਿਹੜੀਆਂ ਉਹ ਤਿਆਰੀਆਂ ਚੱਲ ਰਹੀਆਂ ਨੇ, ਉੱਪਰ ਸਜਾਵਟ ਜਿਹੜੀ ਉਹ ਕੀਤੀ ਜਾ ਰਹੀ ਹੈ ਇਹ ਸਥਾਨ ਦੀ। 350 ਸਾਲਾ ਜਿਹੜਾ ਸ਼ਹੀਦੀ ਸਮਾਗਮ ਹੈ ਉਸ ਦੇ ਸੰਬੰਧ ਵਿੱਚ ਸਾਰੀ ਸਥਾਨਾਂ 'ਤੇ ਤਕਰੀਬਨ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਤੇ ਆਪਾਂ ਅੰਦਰੋਂ ਦਰਸ਼ਨ ਜਿਹੜੇ ਉਹ ਕਰ ਲੈਂਦੇ ਹਾਂ।
ਸਾਰੇ ਪਾਸੇ ਝੂਠ ਹੈ।
ਗੁਰਦੁਆਰਾ ਗੁਰੂ ਕੀ ਮਹਿਲ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ, ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚਿੱਤਰ ਪ੍ਰਦਰਸ਼ਨੀ ਜਿਹੜੀ ਲਾਈ ਹੋਈ ਹੈ, ਜਿਹੜੀ ਸਾਰੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੈ। ਆਹ ਸਾਹਮਣੇ ਜਿਹੜੀ ਤੁਸੀਂ ਆਹ ਦੇਖ ਰਹੇ ਹੋ, ਇਹ ਉਹ ਸਮੇਂ ਦਾ ਦ੍ਰਿਸ਼ ਇੱਥੇ ਦਿਖਾਇਆ ਹੋਇਆ ਜਦੋਂ ਪੰਡਿਤ ਕਿਰਪਾ ਰਾਮ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕਰਨ ਆਏ ਸੀਗੇ ਕਸ਼ਮੀਰੀ ਪੰਡਤਾਂ ਦੇ ਨਾਲ। ਤੇ ਇੱਥੇ ਲਿਖਿਆ ਹੋਇਆ ਵੀ ਔਰੰਗਜ਼ੇਬ ਨੇ ਉਸ ਸਮੇਂ ਹਿੰਦੂ ਲੋਕਾਂ 'ਤੇ ਜਬਰਨ ਧਰਮ ਬਦਲਣ ਦੇ ਲਈ ਜ਼ੋਰ ਪਾਇਆ। ਕਸ਼ਮੀਰੀ ਪੰਡਤਾਂ ਨੇ ਆਪਣੇ ਮੁਖੀ ਪੰਡਤ ਕਿਰਪਾ ਰਾਮ ਨੂੰ ਨਾਲ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਜਾ ਕੇ ਬੇਨਤੀ ਕੀਤੀ। ਉਹਨਾਂ ਦੀ ਬੇਨਤੀ ਸੁਣ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਜਾ ਕੇ ਆਪਣਾ ਸੀਸ ਜਿਹੜਾ ਉਹ ਭੇਟ ਕੀਤਾ ਹਿੰਦੂ ਧਰਮ ਦੀ ਰੱਖਿਆ ਦੇ ਲਈ। ਇਹ ਉਹ ਸਮੇਂ ਦਾ ਦ੍ਰਿਸ਼ ਹੈ ਜਦੋਂ ਕਸ਼ਮੀਰੀ ਪੰਡਤ ਜਿਹੜੇ ਆਏ ਸੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲੇ ਆਪਣੀ ਫਰਿਆਦ ਲੈ ਕੇ, ਕਿਉਂਕਿ ਔਰੰਗਜ਼ੇਬ ਜਿਹੜਾ ਜਬਰੀ ਉਹਨਾਂ ਤੋਂ ਧਰਮ ਜਿਹੜਾ ਉਹ ਬਦਲਾ ਰਿਹਾ ਸੀ। ਉਸ ਸਮੇਂ ਦੇ ਸਾਰੇ ਇੱਥੇ ਚਿੱਤਰ ਜਿਹੜੇ ਉਹ ਲਾਏ ਹੋਏ ਨੇ।
ਜਿਹੜੇ ਵੱਖ-ਵੱਖ ਸਮੇਂ 'ਤੇ ਜਿਹੜੇ ਵੱਖ-ਵੱਖ ਆਰਟਿਸਟਾਂ ਵੱਲੋਂ ਉਹ ਬਣਾਏ ਹੋਏ ਨੇ। ਅਤੇ ਇਹ ਸਾਰਾ ਪ੍ਰਦਰਸ਼ਨੀ ਇੱਥੇ ਲੱਗੀ ਹੋਈ ਆ। ਸਾਰਾ ਇਹਦੇ ਵਿੱਚ ਇਤਿਹਾਸ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਦਿਖਾਇਆ ਹੋਇਆ ਅਤੇ ਇੱਥੇ ਦੱਸਿਆ ਹੋਇਆ ਵੀ ਆਰੇ ਨਾਲ ਭਾਈ ਮਤੀ ਦਾਸ ਜੀ ਨੂੰ ਕਿਸ ਤਰ੍ਹਾਂ ਜਿਹੜਾ ਉਹ ਚੀਰ ਕੇ ਸ਼ਹੀਦ ਕੀਤਾ ਗਿਆ। ਇਹਦੇ ਨਾਲ ਇਹ ਸ਼ਹੀਦ ਭਾਈ ਸਤੀ ਦਾਸ ਜੀ ਅਤੇ ਉਹਨਾਂ ਬਾਰੇ ਇੱਥੇ ਜਿਹੜਾ ਉਹ ਸਾਰਾ ਦਿਖਾਇਆ ਗਿਆ ਉਸ ਸਮੇਂ ਦਾ ਦ੍ਰਿਸ਼ ਵੀ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਉਹ ਸ਼ਹੀਦ ਕੀਤਾ ਗਿਆ ਅਤੇ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲ ਕੇ ਅਤੇ ਉਹਨਾਂ ਨੂੰ ਕਿਸ ਤਰ੍ਹਾਂ ਸਾਰਾ ਸ਼ਹੀਦ ਕੀਤਾ ਗਿਆ। ਇਹ ਉਸ ਸਮੇਂ ਦਾ ਸਾਰਾ ਦ੍ਰਿਸ਼ ਹੈ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ। ਅਤੇ ਇੱਧਰ ਆ ਸਾਹਮਣੇ ਜਿਹੜਾ ਚਿੱਤਰ ਹੈ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਦੀ ਰੱਖਿਆ ਹਿੱਤ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਸ਼ਹੀਦੀ ਪਾਈ। ਔਰੰਗਜ਼ੇਬ ਦੇ ਹੁਕਮਾਂ ਅਨੁਸਾਰ ਹਕੂਮਤ ਨੇ ਗੁਰੂ ਸਾਹਿਬ ਜੀ ਨੂੰ ਧਰਮ ਬਦਲਣ ਲਈ ਕਈ ਤਰ੍ਹਾਂ ਦੇ ਲਾਲਚ ਦਿੱਤੇ, ਪਰ ਗੁਰੂ ਸਾਹਿਬ ਅਡੋਲ ਰਹੇ। ਇਹ ਜਿਹੜਾ ਦ੍ਰਿਸ਼ ਉਹ ਸਮੇਂ ਦਾ ਹੈ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾ ਰਿਹਾ ਸੀਗਾ। ਅਤੇ ਇਸ ਤਰ੍ਹਾਂ ਇੱਥੇ ਜਿਹੜੀ ਉਹ ਚਿੱਤਰ ਪ੍ਰਦਰਸ਼ਨੀ ਸਾਰੀ ਉਹ ਲਾਈ ਹੋਈ ਹੈ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ। ਅਤੇ ਵੱਖ-ਵੱਖ ਆਪਾਂ ਨੂੰ ਇੱਥੇ ਪ੍ਰਦਰਸ਼ਨੀਆਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਸਾਰੀਆਂ ਪ੍ਰਦਰਸ਼ਨੀਆਂ ਜਿਹੜੀਆਂ ਉਹ 350 ਸਾਲਾ ਜਿਹੜਾ ਉਹ ਸ਼ਹੀਦੀ ਦਿਵਸ ਸਮਾਗਮ ਜਿਹੜਾ ਉਹ ਕਰਿਆ ਜਾ ਰਿਹਾ, ਉਹਦੇ ਕਰਕੇ ਜਿਹੜੀਆਂ ਉਹ ਸਾਰੀਆਂ ਪ੍ਰਦਰਸ਼ਨੀਆਂ ਇੱਥੇ ਉਹ ਲੱਗੀਆਂ ਹੋਈਆਂ ਨੇ। ਅਤੇ ਇਹਦੇ ਬਾਹਰ ਵਾਲੇ ਪਾਸੇ ਜਿਹੜੀ ਉਹ ਪੁਸਤਕ ਪ੍ਰਦਰਸ਼ਨੀ ਹੈ, ਉਹ ਵੀ ਆਪਾਂ ਜਿਹੜੀ ਉਹ ਦਿਖਾ ਦਿੰਦੇ ਹਾਂ। ਅਤੇ ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ, ਫਿਰ ਇੱਥੇ ਆ ਕੇ ਸਾਰੀਆਂ ਇਹ ਪ੍ਰਦਰਸ਼ਨੀਆਂ ਜਿਹੜੀਆਂ ਉਹ ਦੇਖਦੀਆਂ ਨੇ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਿਹੜੀਆਂ ਪ੍ਰਦਰਸ਼ਨੀਆਂ ਨੇ। ਅਤੇ ਇਹਦੇ ਬਾਹਰ ਵਾਲੀ ਸਾਈਡ ਜਿਹੜੀ ਉਹ ਪੁਸਤਕਾਂ ਦੀ ਇੱਥੇ ਪ੍ਰਦਰਸ਼ਨੀ ਲੱਗੀ ਹੋਈ ਹੈ ਅਤੇ ਗੁਰਦੁਆਰਾ ਗੁਰੂ ਕਾ ਮਹਿਲ ਸਾਹਿਬ ਵਿਖੇ। ਅਤੇ ਇੱਥੇ ਸਾਰੀਆਂ ਉਹ ਪੁਸਤਕਾਂ ਨੇ ਜਿਹੜੀਆਂ, ਇਹ ਵੀ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਇਤਿਹਾਸਕ ਇੱਥੇ ਪੁਸਤਕਾਂ ਨੇ ਅਤੇ ਇੱਥੇ ਸਾਰੀਆਂ ਸਿੱਖ ਇਤਿਹਾਸ ਬਾਰੇ ਪੁਸਤਕਾਂ ਆਪਾਂ ਨੂੰ ਜਿਹੜੀਆਂ ਉਹ ਮਿਲ ਜਾਣਗੀਆਂ। ਅਤੇ ਇਸ ਤਰ੍ਹਾਂ ਵੱਖ-ਵੱਖ ਪ੍ਰਦਰਸ਼ਨੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਜਿਹੜਾ ਉਹ ਸ਼ਹੀਦੀ ਸਮਾਗਮ ਕਰਵਾਏ ਜਾ ਰਹੇ ਨੇ Anadpur Sahib ਵਿਖੇ। ਅਤੇ ਸਾਹਮਣੇ ਆਪਾਂ ਹੁਣ ਦਰਸ਼ਨ ਕਰਕੇ ਆਏ ਹਾਂ ਗੁਰਦੁਆਰਾ ਗੁਰੂ ਕੇ ਮਹਿਲ ਸਾਹਿਬ ਦੇ, ਹੈ ਨਾ। ਅਤੇ ਇੱਧਰ ਆਪਾਂ ਇਹ ਸਾਰੀਆਂ ਪੁਸਤਕਾਂ ਦੀ ਪ੍ਰਦਰਸ਼ਨੀ ਜਿਹੜੀ ਉਹ ਦੇਖੀ ਹੈ। ਅਤੇ ਇਹ ਧਰਮ ਪ੍ਰਚਾਰ ਕਮੇਟੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਉਹਨਾਂ ਵੱਲੋਂ ਜਿਹੜੀ ਇੱਥੇ ਉਹ ਪ੍ਰਦਰਸ਼ਨੀ ਲਾਈ ਗਈ ਹੈ। ਆਪਾਂ ਪਹੁੰਚ ਗਏ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਚੱਲਦੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਇਹ ਸਥਾਨ 'ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਜਿਹੜੀ ਉਹ ਸਾਜਨਾ ਕੀਤੀ ਸੀਗੀ ਅਤੇ ਪੰਜ ਪਿਆਰਿਆਂ ਨੂੰ ਜਿਹੜਾ ਉਹ ਖੰਡੇ ਬਾਟੇ ਦਾ ਅੰਮ੍ਰਿਤ ਜਿਹੜਾ ਛਕਾਇਆ ਸੀਗਾ ਗੁਰੂ ਸਾਹਿਬ ਨੇ ਇਹ ਸਥਾਨ 'ਤੇ। ਅਤੇ ਚੱਲਦੇ ਹਾਂ ਆਪਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ ਅਤੇ ਮੱਥਾ ਜਿਹੜਾ ਉਹ ਟੇਕਦੇ ਹਾਂ। ਅਤੇ ਇੱਥੇ ਵੀ ਸਾਰੀ ਆਹ ਤੁਸੀਂ ਸਜਾਵਟ ਜਿਹੜੀ ਉਹ ਦੇਖ ਰਹੇ ਹੋ, 350 ਸਾਲਾ ਜਿਹੜਾ ਉਹ ਸ਼ਹੀਦੀ ਸਮਾਗਮ ਹੋ ਰਹੇ ਨੇ, ਉਹਦੇ ਕਰਕੇ ਇੱਥੇ ਜਿਹੜੀ ਉਹ ਸਜਾਵਟ ਕੀਤੀ ਹੋਈ ਹੈ। ਅਤੇ ਚੱਲਦੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ।
ਜੋ ਦਿਸੈ ਸੋ ਸਗਲ ਬਿਨਾਸੈ। ਜੋ ਦਿਸੈ ਸੋ ਸਗਲ ਬਿਨਾਸੈ, ਜੋ ਬਾਦਰ ਕੀ ਛਾਈ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆ ਗਏ। ਸੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਅਗਲੀਆਂ ਦੋ ਤਿੰਨ ਵੀਡੀਓਜ਼ ਸਾਰੀਆਂ Anadpur Sahib ਦੀਆਂ ਹੀ ਆਉਣਗੀਆਂ। ਸ਼੍ਰੀ Anadpur Sahib ਵਿਖੇ ਸੰਗਤਾਂ ਦਾ ਭਾਰੀ ਇਕੱਠ ਆ ਨਾ, ਉਹ ਸਾਰਾ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਦਿਖਾਵਾਂਗੇ। ਡਰੋਨ ਸ਼ੋਅ ਹੋ ਗਿਆ ਜਾਂ ਜਿਹੜੀਆਂ ਜਿਹੜੀਆਂ ਇੱਥੇ ਚੀਜ਼ਾਂ ਸਾਰੀਆਂ ਹੈਗੀਆਂ ਨੇ, ਉਹ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਇਹ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।